ਜੀ sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਦੇ vlog ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਤੇ ਜਲਦੀ ਜਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰਦਿਆ ਕਰੋ ਅਗਰ ਵੀਡੀਓ ਵਧੀਆ ਲੱਗੇ ਤਾਂ। ਤੇ ਵੀਡੀਓ ਨੂੰ ਇਹਨਾਂ ਤੱਕ ਜ਼ਰੂਰ ਦੇਖ ਲਿਆ ਕਰੋ, ਵਧੀਆ ਪਸੰਦ ਹੀ ਆਊਗੀ ਤੁਹਾਨੂੰ ਵੀਡੀਓ। ਤੇ ਸਾਹ ਚੜ੍ਹੀ ਜਾਂਦਾ ਯਾਰ, ਕੱਲ੍ਹ ਕੁਛ ਪਾਰਟੀ ਜ਼ਿਆਦਾ ਹੋ ਗਈ ਤੇ ਤੰਗ ਜਿਹੇ ਹੋਏ ਪਏ ਆ ਹੁਣ। ਜਾਣਾ ਸਗੋਂ ਟਾਈਮ ਨਾਲ ਸੀਗਾ, ਪਰ ਮੈਂ ਤਾਂ ਉੱਠ ਕੇ ਥੋੜ੍ਹਾ ਜਲਦੀ, ਫਿਰ ਵੀ ਨਾ ਨਾ ਕਰਦੇ ਲੇਟ ਹੋ ਹੀ ਗਏ ਯਾਰ। ਤੇ ਗੱਡੀ ਨੂੰ ਸਟਾਰਟ ਕਰ ਲਈਏ ਯਾਰ ਤੇ ਫਿਰ ਨਿਕਲਦੇ ਹਾਂ ਆਪਦੇ ਸਫ਼ਰ ਵੱਲ। ਟਾਈਮ ਹੋ ਗਿਆ ਸਾਢੇ ਦਸ। ਕੱਲ੍ਹ ਨੂੰ ਅੱਜ ਜਾਣਾ ਹੈਗਾ ਦਿੱਲੀ, ਚੱਲੇ ਸੀ ਅੱਜ ਦਿੱਲੀ ਦੇ। ਤੁਸੀਂ ਕਹੋਗੇ ਵਾਹਵਾ ਟੂਰ ਲਾਉਂਦੇ ਦਿੱਲੀ ਦੇ। ਫੈਮਿਲੀ ਫੰਕਸ਼ਨ 'ਤੇ ਚੱਲੇ ਹਾਂ ਯਾਰ ਫਰੀਦਾਬਾਦ। ਫੰਕਸ਼ਨ ਤਾਂ ਵੈਸੇ ਪਰਸੋਂ ਦਾ ਹੈਗਾ ਅਤੇ ਅੱਜ ਚੱਲੇ ਹੈਗੇ। ਸਲਾਹ ਸੀ ਅੱਠ ਵਜੇ ਜਾਣ ਦੀ, ਸਾਢੇ ਅੱਠ ਹੋ ਗਏ। ਪਰ ਉਹ ਰਸਤੇ 'ਚ ਗੱਲਾਂ ਬਾਤਾਂ ਕਰਦੇ ਜਾਵਾਂਗੇ, ਵਧੀਆ ਇੰਜੋਇਮੈਂਟ ਕਰਦੇ ਜਾਵਾਂਗੇ। ਅਤੇ ਮੈਂ ਗੱਡੀ ਅੰਦਰ ਖੜ੍ਹੀ, ਪਹਿਲਾਂ ਮੈਂ ਬਾਹਰ ਕੱਢਾਂ, ਸਮਾਨ ਰੱਖਣਾ ਸੀ ਗੱਡੀ 'ਚ, ਸਮਾਨ ਰੱਖਦੇ ਆ ਅਤੇ ਫਿਰ ਇੱਥੋਂ ਫੁਰ ਹੋ ਜਾਂਗੇ। ਫਿਰ ਤੁਹਾਨੂੰ ਮਿਲਾਂਗੇ ਰਸਤੇ 'ਚ। ਆਪਦੀ ਪੇਟ ਪੂਜਾ ਕਰ ਲਈ ਅਤੇ ਜਾ ਕੇ ਪਹਿਲਾਂ ਫਿਰ ਗੱਡੀ ਦੀ ਪੇਟ ਪੂਜਾ ਕਰਨੀ ਇਹਦੀ ਜ਼ਰੂਰੀ ਹੈ ਜਾਂਦੀ ਨਾ ਉਹੀ, ਫਿਰ ਇਹਨੇ ਚੱਲਣਾ ਨਹੀਂ ਗਾ। ਇਹਦੀ ਪੇਟ ਪੇਟ ਪੂਜਾ ਵੀ ਜ਼ਰੂਰੀ ਹੈ। ਚਲੋ ਫਿਰ ਮਿਲਦੇ ਹਾਂ। ਸ਼ੀਸ਼ਾ ਵੀ ਸਾਫ਼ ਹੈਗਾ ਯਾਰ, ਕਰ ਲੈਂਦੇ ਆਪਾਂ ਸਾਫ਼। ਅਤੇ ਰਸਤੇ 'ਚ ਹੀ ਕਰਾਂਗੇ ਫਿਰ ਗੱਲਾਂ ਬਾਤਾਂ ਤੁਹਾਡੇ ਨਾਲ, ਜੇ ਵੀ ਹੋਇਆ ਮਾਹੌਲ ਚੱਲ ਬਣਿਆ ਰਹੂਗਾ। ਚਲੋ ਮਿਲਦੇ ਹਾਂ ਫਿਰ, ਸਮਾਨ ਰੱਖਣਾ ਮੈਂ, ਸਮਾਨ ਰੱਖ ਕੇ ਫਿਰ ਮਿਲਦੇ ਹਾਂ। ਹਾਂਜੀ, ਰੋਹਤਕ ਪਹੁੰਚ ਗਏ ਹੈਗੇ। ਹਾਂ, ਰੋਹਤਕ ਪਹੁੰਚ ਗਏ, ਰੋਹਤਕ ਵਾਲੇ ਹਾਈਵੇ 'ਤੇ ਹੀ ਹੈਗੇ ਤੇ ਜਾਂਦੇ ਆ ਹੁਣ। ਇੱਕ ਨੀਂਦ ਜਿਹੀ ਆਈ ਜਾਂਦੀ ਹੈ ਯਾਰ, ਤੇ ਰੋਹਤਕ ਨਿਰਵੈਰ ਪੰਨੂ ਦੇ ਗਾਣੇ ਸੁਣਦੇ ਪਏ ਸੀਗੇ। ਗਾਣੇ ਬੜੇ ਘੈਂਟ ਹੁੰਦੇ ਬਾਈ ਦੇ, ਸਿਰਾ ਗਾਣੇ, ਸਿਰਾ ਗੱਲਬਾਤ, ਸਿਰਾ ਮਾਹੌਲ, ਰੋਮਾਂਟਿਕ ਜਿਹੇ ਗਾਣੇ ਗਾਉਂਦਾ ਵਧੀਆ, ਘੈਂਟ ਗਾਣੇ ਹੁੰਦੇ, ਘੈਂਟ। ਇੱਧਰ ਤਾਂ ਮਾਂ ਪੁੱਤ ਦਾ ਦੋਵੇਂ ਘੂਕ ਹੋਏ ਪਏ, ਐ ਨਹੀਂ ਪਤਾ ਕਿੱਥੇ ਪਹੁੰਚੇ ਕਿੱਥੇ ਨਹੀਂ ਪਹੁੰਚੇ। ਆਪ ਤਾਂ ਸੁਸਤ ਹੈਗੇ ਹੈਗੇ, ਨਾਲ ਮੈਨੂੰ ਸੁਸਤੀ ਚੜਾ ਰੱਖੀ ਹੈ।
यहाँ से कुछ पानी वानी लेके दो, पानी ठंडा सा लेके दो।
ਕੀ ਲੈ ਲਾ? ਅੱਛਾ, ਹੋਰ ਕੁਛ? ਹੁਣ ਨੀਂਦ ਉਗੜੀ ਹੈ ਥੋੜ੍ਹੀ ਜਿਹੀ। ਹੁਣ ਵੀ ਨਿਰਵੈਰ ਪੰਨੂ ਦੇ ਗਾਣੇ ਚੱਲਦੇ ਪਏ ਆ। ਵਿੱਚ ਫੋਨ ਆ ਗਿਆ ਸੀਗਾ, ਮੈਂ ਫੋਨ ਵੀ ਖਾਸ ਬੰਦੇ ਦਾ ਆ ਗਿਆ, ਕਰਨਾ ਪੈਣਾ। ਦੋ ਤਿੰਨ ਫੋਨ ਆ ਗਏ ਵਿਚਾਰੇ ਦੇ, ਆਪਣਾ ਭਰਾ ਹੀ ਹੈ, ਵੇਟ ਕਰ ਰਹੇ ਨੇ ਸਾਡੀ ਜੱਦੋ ਜਹਿਦ ਨਾਲ ਵੀ ਪਹੁੰਚੋ, ਕਦੋਂ ਪਹੁੰਚ ਰਹੇ ਹੋ। ਅਸੀਂ ਇਹ ਰਸਤੇ 'ਚ ਹੀ ਫਿਰਦੇ ਹੈਗੇ, ਨੀਂਦ ਆਈ ਜਾਂਦੀ ਹੈ, ਪਾਣੀ ਪੂਣੀ ਪੀਂਦੇ ਆ ਯਾਰ। ਲਓ ਜੀ, ਦਿੱਲੀ ਮੇ ਆਪ ਸਭੀ ਕਾ ਸਵਾਗਤ ਹੈ। ਟਿੱਕਰੀ ਕਲਾਂ ਪਹੁੰਚ ਗਏ, ਟਿੱਕਰੀ ਕਲਾਂ। ਤੇ ਬਾਕੀ ਇਸ ਟਾਈਮ ਤਾਂ ਸਹੀ ਪਹੁੰਚਿਆ, ਇਸ ਟਾਈਮ ਜਾਮ ਨਹੀਂ ਹੋਣਾ ਦੁਪਹਿਰੇ, ਆਰਾਮ ਆਰਾਮ ਨਾਲ ਚਲੇ ਜਾਵਾਂਗੇ। ਤੇ ਰਸਤੇ 'ਚ
हैं? वहाँ अभी रुक के खाते हैं, अभी वो खाते हैं, चीजी खाते हैं, नान नान खाते हैं अभी।
ਰਸਤੇ 'ਚ ਦੋ ਬੰਦਿਆਂ ਨੂੰ ਚੱਕਣਾ ਹੈਗਾ ਤੇ ਉਹਨਾਂ ਨੂੰ ਚੱਕ ਕੇ ਫਿਰ ਫਰੀਦਾਬਾਦ ਪਹੁੰਚ ਜਾਣਾ ਹੈਗਾ।
आप जो सो रहे।
ਚੱਲੇ ਆ ਫਿਰ ਪਹੁੰਚ ਜਾਣਾ ਫਿਰ ਸੋਹਰਿਆਂ ਦੇ ਪਿੰਡ। ਸਹੁਰੇ ਬੜੇ ਮਹਿੰਗੇ ਪੈਂਦੇ ਨੇ ਮੈਨੂੰ,
हम्म, सो रहे नहीं महंगे पैसे।
ਸਹੁਰੇ ਹੀ ਮਹਿੰਗੇ ਪੈਂਦੇ ਨੇ।
बस डाले रख, अभी रबड़ नहीं है ना।
ਸਾਲਾ ਦੂਜੇ ਕੁ ਦਿਨ ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ ਹੈਗਾ, ਫਿਰ ਆਉਣਾ ਪੈਂਦਾ ਹੈਗਾ।
कोई बात नहीं,
ਹੁਣ ਵੀ ਫੰਕਸ਼ਨ ਹੈਗਾ,
कोई बात
ਸਾਲੀ ਦੀ ਇੰਗੇਜਮੈਂਟ ਹੈ, ਤਾਂ ਜਾ ਰਹੇ ਹੈਗੇ, ਇਸ ਕਰਕੇ ਆਉਣਾ ਪੈਣਾ ਸੀਗਾ।
नहीं।
ਚਲੋ ਹੁਣ
नहीं, कोई जरूरत नहीं थी।
ਨਹੀਂ ਤਾਂ ਫਿਰ ਆਪਾਂ ਕਾਹਨੂੰ ਆਉਂਦੇ ਸੀ।
हम्म,
ਇਸ ਮਜਬੂਰੀ ਨੇ ਸਾਨੂੰ ਇੱਧਰ ਖਿੱਚ ਲਿਆਂਦਾ ਏ, ਨਹੀਂ ਅਸੀਂ ਕਿੱਥੇ ਆਉਣਾ ਸੀਗਾ।
सही, सब एक जैसे होते हैं।
ਹਾਂ, ਪੇਂਟ ਪੂੰਟ ਕਰਿਆ ਹੋਇਆ ਓਏ ਦਿੱਲੀ 'ਚ ਵੀ। ਦਿੱਲੀ ਦਾ ਮੁੱਖ ਮੰਤਰੀ ਦਾ ਵਿਚਾਰਾ ਜੇਲ੍ਹ 'ਚ ਬਿਠਾਤਾ ਕੇਜਰੀਵਾਲ। ਚਲੋ ਜੀ, ਮਿਲਦੇ ਹਾਂ ਹੁਣ ਥੋੜ੍ਹੀ ਦੇਰ ਨੂੰ, ਬੰਦੇ ਚੱਕ ਲਈਏ ਫਿਰ ਮਿਲਦੇ ਹਾਂ।
अभी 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 जाते हैं। फिर वो रबड़ रबड़।
ਹੈਂ ਪੀਰਾਂ ਗੜੀ ਪਹੁੰਚ ਗਏ, ਪੀਰਾਂ ਦੀ ਗੜੀ ਆ।
ਬਸ ਜੇ ਨੌਨ ਸਟਾਪ ਐਂ ਚੱਲਦੇ ਰਹੇ ਆਪਾਂ ਘੰਟੇ 'ਚ ਪਹੁੰਚ ਜਾਂਗੇ, ਚਾਰ ਵਜੇ ਤਾਂ ਪਹੁੰਚ ਜਾਂਗੇ। ਪਰ ਹਜੇ ਅਸੀਂ ਸਰੋਜਨੀ ਨਗਰ ਰੁਕਣਾ ਰੁਕਣਾ
यस।
ਉੱਥੇ ਖਾਣੇ ਨੇਗੇ ਅੰਮ੍ਰਿਤਸਰੀ ਕੁਲਚੇ। ਖਾਏਗਾ ਕਾਕਾ? ਕਾਕਾ ਖਾਊਗਾ? ਇਹਨੂੰ ਕਾਰ ਚਲਾਉਣ ਦਾ ਸ਼ੌਂਕ ਹੈ, ਵੱਡਾ ਹੋ ਗਿਆ ਕਾਰ ਦੀ ਮੇਲਾ ਰੇਲ ਬਣਾ ਦਿਆ ਕਰੂਗਾ ਇਹ।
वाह, पेट्रोल डलवाता रहेगा।
ਇਹ ਇਹ ਹੁਣ ਇਹਨਾਂ ਇਹਨੂੰ ਸ਼ੌਂਕ ਹੈਗਾ ਵਾ, ਚਾਬੀਆਂ ਚੂਬੀਆਂ ਦਾ ਵੀ ਪੂਰਾ ਸ਼ੌਂਕ ਹੈ ਇਹਨੂੰ ਕਾਰ ਦਾ। ਮੇਰੀ ਕਰੇਟਾ, ਮੇਰੀ ਆਈ ਟਵੰਟੀ ਹੈ।
मैं सो रही हूँ थोड़ी देर।
ਸਹੀ ਹੈ ਭਾਈ। ਅਤੇ ਸ਼ਾਇਦ ਹੁਣ ਅਸੀਂ ਪਹਿਲਾਂ ਤਾਂ ਦੋ ਬੰਦੇ ਨਾਲ ਲੈ ਕੇ ਜਾਣੇ ਸੀ, ਹੁਣ ਸ਼ਾਇਦ ਹੀ ਜਾਣ, ਇਕੱਲੇ ਹੀ ਜਾਵਾਂਗੇ। ਅਤੇ ਰਸਤੇ 'ਚ ਬਸ ਸਰੋਜਨੀ ਨਗਰ ਰੁਕਣਾ, ਉੱਥੇ ਮਿਲਦੇ ਅੰਮ੍ਰਿਤਸਰੀ ਕੁਲਚੇ ਬਹੁਤ ਜ਼ਿਆਦਾ ਸਵਾਦ। ਉਹ ਕੁਲਚੇ ਛਕ ਕੇ ਫਿਰ ਘਰੇ, ਹੈ ਨਾ ਜੀ, ਹੈ ਨਾ ਵੀ। ਅਤੇ ਫਿਰ ਦੇਖਦੇ ਹਾਂ, ਚਲੋ ਮੈਂ ਫੋਨ ਕਰ ਲਾਂ ਇੱਕ, ਫਿਰ ਕਰਦੇ ਹਾਂ ਗੱਲ। ਜਾਮ ਹੀ ਜਾਮ, ਤੇ ਉੱਧਰ ਇਹ ਮੱਛਰੀ ਜਾਂਦਾ।
मनु देख थूक फेंक रहा है। मैं चांटा मार दिया।
ਜਾਮ ਹੀ ਜਾਮ।
मनु देख ले, बार बार थूक फेंक रहा है, मैं चांटा मारूंगा इसके।
ਮਾਰਦੇ ਮੈਨੂੰ ਕਹਿੰਦੀਆਂ।
कर कर तू।
ਸਾਨੂੰ ਕਿਸੇ ਬੰਦੇ ਨੇ ਧੋਖੇ 'ਚ ਪਾ ਤਾ, ਕਹਿੰਦਾ ਰੋਡ 'ਤੇ ਰੈੱਡ ਲਾਈਟਾਂ ਨਹੀਂ ਹੈਗੀਆਂ, ਤੇ ਲਾਈਟਾਂ ਨਹੀਂ ਹੈਗੀਆਂ।
और जब जनानी कह रही है रेड लाइट्स है,
ਅਤੇ ਇੱਥੇ ਹੁਣ ਆਹ ਲੋ ਖੂਨੋ ਖੂਨ ਹੋਈ ਪਈ ਹੈ ਲਾਈਟ। ਤਾਂ ਉਹ ਵੈਸੇ ਤਾਂ ਬੱਤੀ ਬਹੁਤ ਦੂਰ ਹੈ, ਮਤਲਬ ਦੋ ਵਾਰੀ 'ਚ ਲੰਘ ਲੰਘਣਾ ਪਊਗਾ। ਵੈਸੇ ਜੇ ਆਪਾਂ ਇੱਧਰ ਹੀ ਚਲੇ ਜਾਂਦੇ ਤਾਂ ਮੈਨੂੰ ਲੱਗਦਾ ਪਹੁੰਚਣ ਵਾਲੇ ਹੁੰਦੇ, ਪੰਗੇ ਹੀ ਲੈ ਜਾਂਦੇ। ਚਲੋ ਜੋ ਵੀ ਹੁੰਦਾ, ਬਾਕੀ ਕਿਤੇ ਜਾਮ, ਬਾਕੀ ਕਿਤੇ ਵੀ ਜਾਮ ਨਹੀਂ ਮਿਲਿਆ ਸੀਗਾ।
पांच बजे तक पहुंचेंगे।
ਬਸ ਇੱਕ ਦੋ ਜਗ੍ਹਾ 'ਤੇ, ਇੱਕ ਪੀਰਾਗੜ੍ਹੀ ਨੂੰ ਥੋੜ੍ਹਾ ਜਿਹਾ ਮਿਲਿਆ ਅਤੇ ਬਾਕੀ ਆ ਵੀ ਹੁਣ ਬੱਤੀ, ਇਹ ਵੀ ਰੈੱਡ ਲਾਈਟ ਹੈ, ਇਹਦੇ ਜਾਮ ਹੈਗਾ। ਵੈਸੇ ਤਾਂ ਕੋਈ ਜਾਮ ਨਹੀਂ ਗਾ। ਚਲੋ ਕਰਦੇ ਹਾਂ ਕ੍ਰੋਸ ਹੌਲੀ ਹੌਲੀ। ਅਤੇ ਇੱਧਰ ਆ ਪੈਪਸੀ ਪੀਂਦਾ ਪਿਆ ਸ਼ਿਕਾਰੀ।
ਤੈਨੂੰ ਹੋਰ ਕੰਮ ਨਹੀਂ ਤੈਨੂੰ?
Can shut up. ਮੱਛੋ ਇਸ ਮੱਛੋ।
ਚਲੋ, ਵੀਡੀਓ ਬਣਾਈ ਨਹੀਂ ਅਸੀਂ, ਭੁੱਖ ਨਹੀਂ ਲੱਗੀ ਸੀਗੀ। ਆ ਕੁਲਚੇ ਵੀ ਛਕ ਲਏ ਅਸੀਂ ਗੱਡੀ 'ਚ ਹੀ ਖਾ ਲਏ, ਉਹਨਾਂ ਜਵਾਕ ਖਾਈ ਜਾਂਦਾ। ਭੁੱਖ ਹੀ ਬੜੀ ਲੱਗੀ ਸੀਗੀ, ਪਹਿਲੇ ਛਕ ਛੁਕ ਲਏ ਇਸ ਤਾਂ। ਵੀਡੀਓ ਬਣਾਨੀ ਭੁੱਲ ਗਏ ਜਗ੍ਹਾ ਦੀ ਵੀ।
ਜਾਮ ਦੇਖ।
ਕੀ ਕਰੀਏ ਹੁਣ ਦੱਸ, ਇਹ ਸਭ ਸੰਨੀ ਦੀ ਵਜ੍ਹਾ ਨਾਲ ਹੋਇਆ ਹੈਗਾ। ਕਰਦਾ ਉਹਨੂੰ ਫੋਨ। ਲੋ ਜੀ, ਪਹੁੰਚ ਗਏ ਅਸਾਂ ਸੋਹਰਿਆਂ ਦੇ ਪਿੰਡ। ਸੋਹਰਿਆਂ ਦੇ ਪਿੰਡ ਪਹੁੰਚ ਗਏ ਆ ਬਾਈ ਜੀ, ਸੋਹਰਿਆਂ ਦੇ ਪਿੰਡ। ਆਹ ਟੋਲ ਆ ਗਿਆ। ਦਿੱਲੀ ਤੋਂ ਦੁਬਾਰਾ ਫਿਰ ਹਰਿਆਣੇ 'ਚ ਐਂਟਰ ਕਰ ਗਏ ਤੇ ਬਸ ਇੱਥੋਂ ਹੁਣ ਪੰਜ ਮਿੰਟਾਂ ਦਾ ਰਸਤਾ ਰਹਿ ਗਿਆ ਘਰ ਦਾ।